ਡੇਰਾ ਬਾਬਾ ਨਾਨਕ 'ਚ ਨੌਜਵਾਨ ਦਾ ਕਤਲ ਕਰਨ ਵਾਲੇ 6 ਲੋਕਾਂ ਖਿਲਾਫ ਹੋਇਆ ਮਾਮਲਾ ਦਰਜ, ਪੁਲਿਸ ਕਰ ਰਹੀ ਹੈ ਭਾਲ। ਮਾਂ ਨੇ ਦੱਸੀ ਸਾਰੀ ਗੱਲ। ਬੀਤੇ ਦਿਨ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਦੇ ਵਿੱਚ 17 ਸਾਲਾ ਨੌਜਵਾਨ ਹਰਦੀਪ ਬੇਦੀ ਉਰਫ ਕਾਕਾ ਦਾ ਕਤਲ ਹੋ ਗਿਆ ਸੀ। ਇਹ ਨੌਜਵਾਨ 10ਵੀਂ ਜਮਾਤ ਵਿੱਚ ਡੇਰਾ ਬਾਬਾ ਨਾਨਕ ਵਿਖੇ ਪੜ੍ਹਦਾ ਸੀ। ਕਤਲ ਦੌਰਾਨ ਇਸ ਦੇ ਦੋਸਤ ਚਸ਼ਮਦੀਦ ਗਵਾਹ ਅਤੇ ਇਸ ਦੀ ਮਾਤਾ ਨੇ ਦੱਸਿਆ ਕਿ ਇਹ ਨੌਜਵਾਨ ਆਪਣੇ ਘਰ ਬੈਠਾ ਹੋਇਆ ਸੀ ਅਤੇ ਇਹਨੂੰ ਕਿਸੇ ਦਾ ਫੋਨ ਆਉਂਦਾ ਹੈ ਕਿ ਤੇਰੀ ਕਿਸੇ ਨਾਲ ਸੁਲ੍ਹਾ ਕਰਾਉਣੀ ਹੈ ਅਤੇ ਇਹ ਰਾਜੀਨਾਮਾ ਕਰਨ ਲਈ ਬੁਲਾਇਆ ਹੈ। ਮੌਕੇ ਤੇ ਮੌਜੂਦ ਚਸ਼ਮਦੀਦ ਨੇ ਦੱਸਿਆ ਕਿ ਪਹਿਲਾਂ ਹਰਦੀਪ ਸਿੰਘ ਕਾਕਾ ਦੇ ਨਾਲ ਉਸ ਜਗ੍ਹਾ ਤੇ ਮੌਜੂਦ ਕਰੀਬ 7 ਲੋਕਾਂ ਨੇ ਹੱਥੋਂ-ਪਾਈ ਕੀਤੀ ਅਤੇ ਫਿਰ ਹਰਦੀਪ ਸਿੰਘ ਕਾਕਾ ਦੇ ਤੇਜ਼ ਧਾਰ ਹਥਿਆਰਾਂ ਨਾਲ ਵਾਰ ਕਰਤਾ ਅਤੇ ਹਮਲਾਵਰ ਮੌਕੇ ਤੋਂ ਭੱਜ ਗਏ। ਉਸ ਮਗਰੋਂ ਪਤਾ ਲੱਗਾ ਕਿ ਹਰਦੀਪ ਸਿੰਘ ਕਾਕਾ ਦੀ ਮੌਤ ਹੋ ਗਈ ਹੈ ਅਤੇ ਡੇਰਾ ਬਾਬਾ ਨਾਨਕ ਦੇ ਥਾਣਾ ਮੁਖੀ ਨੇ ਕਿਹਾ ਕਿ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਵਿਕਰਮਜੀਤ।
ਵਿਕਰਮ, ਕੀ ਹੋਇਆ ਸੀ?
ਸਰ, ਪਹਿਲਾਂ ਨਾ ਮੈਂ ਕੀ ਮੰਡੀ 'ਚ ਮੁੰਡੇ ਯਾਰ ਦੋਸਤ ਸੀਗੇ ਦੋਨੇ ਆਪਣੇ, ਤੇ ਇਹਨਾਂ ਨੂੰ ਸੱਦਿਆ ਸੀ ਝਗੜੇ, ਕਹਿੰਦੇ ਫੈਸਲਾ ਕਰਾਉਣਾ ਇਹਨਾਂ ਦਾ, ਤੇ ਉਹਨੂੰ ਪਹਿਲਾਂ ਸੱਦ ਲਿਆ ਇਹਨਾਂ ਨੇ। ਫਿਰ ਉਹਨੂੰ ਸੱਦ ਕੇ ਪਹਿਲਾਂ ਇਹਦੇ ਹੱਥੀਂ ਪਏ ਆ ਮੰਡੀ 'ਚ, ਇਹਦੇ ਨਾਲ ਹੱਥੋਂ ਪਾਈ ਹੋਏ, ਇਹਨੂੰ ਕੁੱਟਿਆ ਕਾਟਿਆ ਵਾ ਤੇ ਇਹ ਵੀ ਅੱਗੋਂ ਹੱਥੀਂ ਪਾਈ ਹੋਏ ਆਪਾਂ ਵੀ। ਤੇ ਉਸ ਤੋਂ ਬਾਅਦ ਉੱਥੇ ਗੱਲ ਚਲੋ ਮੁੱਕ ਗਈ, ਇਹਨਾਂ ਨੇ ਘਰੋਂ ਘਰੀ ਘਲਾਤਾ ਸਾਰਿਆਂ ਛਡਾ ਕੇ। ਤੇ ਫਿਰ ਇਹਨਾਂ ਨੇ ਫੋਨ ਕੀਤਾ ਵਾ ਕਿ ਆਪਾਂ ਨਾ ਸੁਲ੍ਹਾ ਕਰਨੀ, ਫੋਨ ਆਇਆ ਕਾਲੂ ਦਾ ਕਿ ਆਪਾਂ ਸੁਲ੍ਹਾ ਕਰਨੀ ਆ, ਆਪਾਂ ਤੁਹਾਡੇ ਨਾਲ ਲੜਨਾ ਨਹੀਂ, ਤੁਸੀਂ ਵੀ ਸਾਡੇ ਭਰਾ ਜੇ ਤੇ ਆਪਾਂ ਵੀ ਤੁਹਾਡੇ ਭਰਾ ਜੇ, ਆਪਾਂ ਭੁੱਲ ਗਏ ਆ, ਤੇ ਤੁਸੀਂ ਮੰਡੀ 'ਚ ਆ ਜਾਓ ਤੇ ਆਪਾਂ ਫੈਸਲਾ ਕਰਨਾ ਵਾ, ਤੇ ਤੁਸੀਂ ਖਾਲੀ ਹੱਥ ਹੀ ਆਏ, ਆਪਾਂ ਵੀ ਦੋ ਜਣੇ ਖਲੋਤੇ ਆ। ਤੇ ਇਹ ਇਹਨੇ ਕਾਕੇ ਨੇ ਉੱਤੇ ਯਕੀਨ ਕਰ ਲਿਆ ਤੇ ਇਹ ਚੱਲ ਗਿਆ। ਇਹਨੂੰ ਮੈਂ ਸਮਝਾਇਆ ਵੀ ਕਾਕੇ ਨਹੀਂ ਜਾਣਾ ਆਪਾਂ, ਇਹ ਉੱਥੇ ਚੱਲ ਗਿਆ। ਉੱਥੇ ਜਾਂਦੇ ਹੀ ਸਰ ਉਹਨਾਂ ਨੇ ਜਦੋਂ ਇਹਨਾਂ ਨੂੰ ਕਿਹਾ ਮੁੰਡਿਆਂ ਨੇ ਕਿ ਨਹੀਂ ਤੁਸੀਂ ਗਾਂਹ ਨਾ ਜਾਇਓ, ਆਪਾਂ ਗੱਲ ਕਰਦੇ ਹਾਂ, ਜਦੋਂ ਕੋਈ ਗੱਲ ਹੋਏਗੀ ਤਾਂ ਤੁਸੀਂ ਭੱਜ ਜਾਇਓ, ਤੁਹਾਨੂੰ ਕੁੱਟਣਗੇ। ਤੇ ਇਹਨਾਂ ਨੇ ਸਰ, ਇਹਨੇ ਸਰ ਕੁਛ ਨਹੀਂ ਵੇਖਿਆ, ਇਹ ਗਾਂਹ ਚੱਲ ਗਿਆ। ਤੇ ਉੱਧਰ ਉਹਨਾਂ ਨੇ ਸਰ ਕਿਰਚਾਂ ਕੱਢੀਆਂ ਤੇ ਇਹਦੇ ਕਿਰਚਾਂ ਮਾਰਤੀਆਂ ਸਿੱਧੀਆਂ।
ਤੁਸੀਂ ਕਿੰਨੇ ਜਣੇ ਸੀ?
ਆਪਾਂ ਸਰ ਤਿੰਨ ਜਣੇ ਸੀਗੇ।
ਸਿਰਫ ਇਹ ਜਿਹੜਾ ਵਾ ਕਾਕੇ ਨੂੰ ਹੀ ਇਹਨਾਂ ਨੇ?
ਹਾਂਜੀ, ਕਾਕੇ ਨੂੰ ਸਰ ਉਹਨਾਂ ਨੇ ਮੈਂ ਕੀ ਕਿਰਚਾਂ ਮਾਰੀਆਂ ਤੇ ਉੱਥੇ ਕੁਛ ਵੀ ਨਹੀਂ, ਆਪਾਂ ਖਾਲੀ ਹੱਥ ਸੀਗੇ, ਸਾਰਿਆਂ ਕੋਲ ਸਮਾਨ ਹੈਗਾ ਹਥਿਆਰ ਹੈਗੇ ਸੀਗੇ, ਆਪਾਂ ਖਾਲੀ ਹੱਥ ਸੀਗੇ। ਉੱਥੇ ਦੋ ਜਣੇ ਆਪਾਂ ਇੱਟਾਂ ਚਲਾਈਆਂ ਤੇ ਉਹ ਸਾਡੇ ਮਗਰ ਵੀ ਚੜ੍ਹੇ ਸੀਗੇ, ਫਿਰ ਆਪਾਂ ਸਰ ਭੱਜੇ ਉੱਥੋਂ।
ਤੇ ਫਿਰ ਇਹਨੂੰ ਕਿਸ ਤਰ੍ਹਾਂ ਚੁੱਕ ਕੇ ਲਿਆਂਦਾ?
ਇੱਥੋਂ ਸਰ ਉਹਨਾਂ ਨੇ ਮੁੰਡਿਆਂ ਨੇ ਲਿਆਂਦਾ, ਅਣਜਾਣ ਸੀਗੇ ਮੁੰਡੇ ਜਿਨ੍ਹਾਂ ਨੇ ਲੈ ਕੇ ਤੇ ਡੇਰੇ ਲੈ ਕੇ ਆਏ ਸੀ।
ਤੇ ਜਦੋਂ ਲੜਾਈ ਹੋਈ ਫਿਰ ਉਹ ਉਹਨਾਂ ਵੱਲ ਕਿੰਨੇ ਬੰਦੇ ਸੀ?
ਉਹਨਾਂ ਨਾਲ ਸਰ 10 ਜਣੇ ਹੈਗੇ, 10 11 ਜਣੇ ਹੈਗੇ ਸੀਗੇ।
ਲੜਾਈ ਕਿਸ ਗੱਲ ਦੀ?
ਸਰ ਇਹ ਨਹੀਂ ਪਤਾ ਸਾਨੂੰ, ਇੰਨਾ ਹੀ ਕਿ ਪਤਾ ਨਹੀਂ ਲੜੇ ਕਿਉਂ ਸੀਗੇ। ਇਹਨਾਂ ਨੇ ਕਿਹਾ ਕਿ ਫੈਸਲਾ ਕਰਨਾ ਵਾ ਤੇ ਆ ਜਾਓ, ਦੋਨੇ ਪਾਸੇ ਭਰਾ ਸੀਗਾ, ਸਾਨੂੰ ਨਹੀਂ ਪਤਾ ਉਹਨੇ ਇਹ ਕੰਮ ਕਰ ਲੈਣਾ ਮੁੰਡੇ ਨੇ।
ਤੁਸੀਂ ਤਿੰਨ ਜਣੇ ਇੱਥੋਂ ਇਕੱਠੇ ਗਏ?
ਹਾਂਜੀ, ਤਿੰਨੇ ਜਣੇ ਆਪਾਂ ਇੱਥੋਂ ਇਕੱਠੇ ਗਏ ਸਰ।
ਤੇ ਜਿਹੜਾ ਦੂਸਰਾ ਤੁਹਾਡੇ ਨਾਲ ਦਾ ਇੱਕ ਹੋਰ ਸਾਥੀ?
ਉਹ ਸਰ ਜਦੋਂ ਉਤਰਿਆ, ਉਹਨਾਂ ਨੇ ਪਹਿਲੀ ਚਪੇੜ ਮਾਰੀ ਸਰ, ਉਹ ਭੱਜ ਗਿਆ ਪਹਿਲਾਂ ਹੀ, ਉਹ ਨਹੀਂ ਖਲੋਤਾ। ਉਹਨਾਂ ਨੇ ਇਹਦੇ ਚਪੇੜਾਂ ਮਾਰਨ ਨੂੰ ਕੁੱਟਣ ਲੱਗ ਪਏ ਉੱਥੇ ਸਰ। ਮੈਂ ਬਾਅਦ 'ਚੋਂ ਇਹ ਤੇ ਮੈਂ ਰਹਿ ਗਏ ਤੇ ਮੈਂ ਵੀ ਸਰ ਇੱਟਾਂ ਉੱਟਾਂ ਚਲਾਈਆਂ ਉੱਧਰੋਂ, ਬਾਅਦ 'ਚੋਂ ਉਹਨਾਂ ਨੇ ਕਿਰਚਾਂ ਲੈ ਕੇ ਮੇਰੇ ਵੱਲ ਆ ਗਏ, ਫਿਰ ਸਰ ਮੈਂ ਉੱਥੋਂ ਭੱਜ ਗਿਆ।
ਬਲਵਿੰਦਰ ਕੌਰ।
ਮਨਿੰਦਰ ਜੀ, ਕੀ ਹੋਇਆ ਕੀ?
ਮੇਰੇ ਕਾਕੀ ਨਾ ਘਰੋਂ ਸੱਦ ਕੇ ਮਾਰਿਆ ਇਹਨਾਂ ਨੇ।
ਹੂੰ।
ਘਰੋਂ ਬਾਰਿੰਗ ਦਿੱਤੀ ਕਿ ਆ ਜਾ, ਫੈਸਲਾ ਕਰਨਾ ਤੇਰੇ ਨਾਲ, ਲੜਾਈ ਹੋਈ, ਫੈਸਲਾ ਕਰਨਾ।
ਹੂੰ।
ਤੇ ਕਾਕੇ ਦੀ ਤਾਂ ਕੋਈ ਇੱਦੀ ਇਹੋ ਜਿਹੀ ਕੋਈ ਗੱਲ ਨਹੀਂ। ਉਹ ਜਿਹੜਾ ਮੁੰਡਾ ਨਾ, ਉਹ ਪਹਿਲਾਂ ਸਾਡੇ ਘਰ ਆਉਂਦਾ ਜਾਂਦਾ ਸੀ, ਦੋਸਤ ਸੀ ਮੇਰੇ ਵੱਡੇ ਕਾਕੇ ਦਾ।
ਦੋਸਤ ਸੀ ਪਹਿਲਾਂ? ਹੂੰ।
ਤੇ ਨਿੱਕੇ ਨੇ ਇਹੀ ਵਿਸ਼ਵਾਸ ਕੀਤਾ ਕਿ ਚਲੋ ਉਹ ਵੀ ਤਾਂ ਭਰਾ ਆ, ਉਹ ਕੀ ਮੈਨੂੰ ਕਹਿ ਦੂਗਾ। ਤੇ ਲੜਾਈ ਕਿਸੇ ਦੀ ਹੀ ਦੀ ਵੀ ਨਹੀਂ ਲੜਾਈ ਮੇਰੇ ਕਾਕੇ ਦੀ।
ਹੂੰ।
ਤੇ ਕਹਿੰਦੇ ਕਿ ਫੈਸਲਾ ਕਰਨਾ ਹੈ ਤੇ ਆ ਜਾ ਕਾਕੇ ਉੱਥੇ ਕੋਠੇ ਖੁਸ਼ਹਾਲਪੁਰ ਮੰਡੀ 'ਚ।
ਹੂੰ।
ਤੇ ਇਹ ਚਲ ਗਿਆ ਇੱਥੋਂ, ਇੱਕ ਇਹ ਦੋ ਤਿੰਨ ਮੁੰਡੇ ਹੋਰ ਸੀ, ਇਹ ਮੋਟਰਸਾਈਕਲ 'ਤੇ ਗਏ ਆ। ਉਹਨੇ ਮੌਕੇ 'ਤੇ ਫੜ ਕੇ ਨਾ ਪਹਿਲਾਂ ਇਹਨੂੰ ਚਪੇੜ ਮਾਰੀ, ਪਹਿਲਾਂ ਇੱਕ ਮੁੰਡੇ ਨੂੰ ਮਾਰੀ ਜਿਹਦੇ ਨਾਲ ਲੜਾਈ ਸੀ।
ਹੂੰ।
ਤੇ ਮੇਰਾ ਲੱਗਾ ਕਹਿਣ ਕਿ ਕਾਲੂ ਭਾ ਚੰਗਾ ਨਹੀਂ ਲੱਗਦਾ, ਤੂੰ ਕਿਉਂ ਮਾਰੀ ਏ, ਨਾ ਮਾਰ ਚਪੇੜ।
ਹੂੰ।
ਉਹਨੇ ਫਿਰ ਇਹਦੇ ਵੀ ਮਾਰਤੀ ਵੱਟ ਕੇ, ਇਹਦੇ ਚਪੇੜ ਮਾਰੀ।
ਹੂੰ।
ਤੇ ਇੱਦਾਂ ਕਰਕੇ ਹੋਇਆ ਤਾਂ ਉਹਨੇ ਇਹ ਪਾਸਾ ਵੱਟਿਆ, ਉਹਨੇ ਇਹਦੀ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਉਹਨਾਂ ਨੇ ਖਿੱਚਾਂ ਮਾਰਤੀਆਂ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
17 ਸਾਲ।
ਕੀ ਨਾਮ ਸੀ ਪੂਰਾ?
ਹਰਦੀਪ ਸਿੰਘ।
ਕਿੰਨੇ ਬੱਚੇ ਤੁਹਾਡੇ ਪੂਰੇ?
ਮੇਰੇ ਤਿੰਨ ਕਾਕੇ ਸੀ, ਇੱਕ ਗੁੜੀਆ, ਹੁਣ ਦੋ ਕਾਕੇ ਤੇ ਇੱਕ ਕਾਕਾ 6 ਮਹੀਨੇ ਪਹਿਲਾਂ ਮਰਿਆ, ਇੱਕ ਹੁਣ ਕੱਲ੍ਹ ਗੁੜੀਆ ਵਿਆਹੀ ਹੈ।
ਕਿਸ ਗੱਲ ਦੀ ਲੜਾਈ ਸੀ?
ਸਾਡੀ ਤਾਂ ਲੜਾਈ ਕੋਈ ਨਹੀਂ ਉਹਦੇ ਨਾਲ, ਹੋਰ ਕਿਸੇ ਦੂਏ ਮੁੰਡੇ ਦੀ ਲੜਾਈ, ਮੇਰੇ ਕਾਕੇ ਦੀ ਕੋਈ ਲੜਾਈ ਨਹੀਂ। ਉਹ ਤਾਂ ਵੈਸੇ ਹੀ ਇਹਨਾਂ ਨੇ ਫੈਸਲਾ ਕਰਨੇ ਵਾਸਤੇ ਸੱਦਿਆ ਸੀ, ਤੂੰ ਫੈਸਲਾ ਕਰਨ ਗਿਆ ਕਿ ਆਪਾਂ ਫੈਸਲਾ ਕਰ ਲੈਂਦੇ ਹਾਂ, ਸ਼ਹਿਰ ਦੇ ਇੱਕ ਸ਼ਹਿਰ ਦੇ ਰਹਿਣ ਵਾਲੇ ਹਾਂ।
ਹੂੰ।
ਫਿਰ ਉਹਨਾਂ ਫੈਸਲਾ ਕਰਦੇ ਕਰਦੇ ਮੇਰਾ ਕਾਕਾ ਹੀ ਮਾਰਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਕੋਈ ਦੱਸਣ ਆਇਆ ਸੀ, ਮੁੰਡੇ ਦੋ ਦੱਸਣ ਆਏ, ਕਹਿੰਦੇ ਕਿ ਇੱਦਾਂ ਦਾ ਮਾਤਾ ਹਸਪਤਾਲ ਚੱਲ। ਮੈਂ ਕਿਹਾ ਮੈਂ ਕਿਉਂ ਜਾਵਾਂ ਹਸਪਤਾਲ, ਕੀ ਕਰਨਾ? ਕਹਿੰਦਾ ਨਾ ਕਾਕਾ ਨਾ ਇੱਦਾਂ ਮਾੜੀ ਜਿਹੀ ਸੱਟ ਲੱਗੀ ਕਾਕੇ ਦੇ, ਇੱਦਾਂ ਲਾਡਾ ਕਾਕਾ ਕਾਕਾ ਕਹਿੰਦੇ ਸੀ, ਅਤੇ ਉਹਨੂੰ ਨਾ ਉਹ ਦਾਖਲ ਨਹੀਂ ਕਰਦੇ ਪਏ, ਉਹ ਕਹਿੰਦੇ ਵੀ ਕੋਈ ਉਹਦੇ ਘਰ ਦਾ ਲਿਆਓ ਅਤੇ ਫਿਰ ਦਾਖਲ ਕਰਨਾ। ਮੈਂ ਜਦੋਂ ਚੱਲ ਗਈ, ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਕਾਕਾ ਤਾਂ ਇਹ ਹੁਣ ਗਿਆ ਠੀਕ ਠਾਕ। ਅਤੇ ਜਦੋਂ ਮੈਂ ਉੱਥੇ ਦੇਖਿਆ ਤਾਂ ਕਾਕਾ ਬੈਂਚ 'ਤੇ ਲੰਮਾ ਪਾਇਆ, ਕਾਕਾ ਤਾਂ ਪੂਰਾ ਖੂਨ ਨਾਲ ਲੱਥ ਪੱਥ ਹੋਇਆ ਸੀ, ਉਹ ਤਾਂ ਉਸਲੇ ਮੁੱਕ ਗਿਆ।
ਜਿਹੜੇ ਫਿਰ ਦੋ ਮੁੰਡੇ ਨਾਲ ਸੀ, ਉਹ ਕਿੱਥੇ ਗਏ?
ਇੱਕ ਇੱਥੇ ਬੈਠਾ ਆ, ਇੱਥੇ ਹੋਣਾ ਗੋਲਾ, ਅਤੇ ਜਿਹੜੇ ਹੋਰ ਦੋ ਉਹਨਾਂ ਨਹੀਂ ਮੈਨੂੰ ਪਤਾ,
ਹੂੰ। ਹੂੰ।
ਉਹਨੂੰ ਬੁਲਾ ਦਿੰਦੇ ਹਾਂ, ਉਹਦੇ ਬਿਆਨ ਲੈ ਲਓ ਤੁਸੀਂ।
ਹੂੰ। ਲੜਾਈ ਹੋਈ ਕਿੱਥੇ?
ਇਹ ਪਹਿਲਾਂ ਤੋਂ ਹੀ ਦਾਣਾ ਮੰਡੀ 'ਚ ਆਪਣੇ ਇੱਥੇ ਡੇਰੇ, ਫਿਰ ਕੋਠੇ ਖੁਸ਼ਹਾਲਪੁਰ ਮਾਰਿਆ ਕਾਕਾ, ਕੋਠੇ ਖੁਸ਼ਹਾਲਪੁਰ ਦਾਣਾ ਮੰਡੀ 'ਚ।
ਹੂੰ। ਪੁਰਾਣੀ ਦੁਸ਼ਮਣੀ ਸੀ ਕੋਈ?
ਨਹੀਂ, ਸਾਡੀ ਤਾਂ ਕੋਈ ਦੁਸ਼ਮਣੀ ਕਿਸੇ ਨਾਲ ਵੀ ਹੈ ਨਹੀਂ, ਮੇਰੇ ਬੱਚੇ ਦੀ ਕਿਸੇ ਨਾਲ ਹੀ ਦੁਸ਼ਮਣੀ ਨਹੀਂ ਹੈ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਉਸਨੇ ਬਿਆਨ ਬੂਨ ਲੈ ਲਏ, ਹੁਣ ਦੇਖੋ ਕੀ ਕਰਦੇ ਆ। ਬਿਆਨ ਬੂਨ ਤੇ ਲਏ ਆ ਪੁਲਿਸ ਨੇ ਰਾਤੀ।
ਧੰਨਵਾਦ।
ਇਹ ਮਸਲਾ ਸਾਰਾ ਜੀ ਹਸਪੀਟਲ ਮੈਨੂੰ 7 ਕੁ ਵਜੇ ਫੋਨ ਆਇਆ ਡਾਕਟਰ ਸਾਹਿਬ ਦਾ ਕਿ ਕੋਈ ਪਰਸਨ ਆਇਆ, ਕੋਈ ਉਹਨੂੰ ਸੱਟ ਵੱਜੀ ਸੀਗੀ ਤੇ ਜਿਹੜਾ ਇੱਥੇ ਯਾਨੀ ਕਿ ਮੌਕੇ 'ਤੇ ਮਰਿਆ ਆ। ਅਸੀਂ ਥਾਣੇ ਗਏ ਆ, ਆਪਣੇ ਹਸਪੀਟਲ ਗਏ, ਜਾ ਕੇ ਪਤਾ ਕੀਤਾ ਉੱਥੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੀ ਮੌਤ ਹੋ ਚੁੱਕੀ ਆ। ਉੱਥੋਂ ਹੀ ਆਪਣੀ ਕਬਜ਼ੇ 'ਚ ਲਾ ਲਿਆ ਕੇ ਪੋਸਟਮਾਰਟਮ ਦੀ ਜਮ੍ਹਾਂ ਕਰਾਈ ਆ। ਇਹਦੇ ਵਿੱਚ ਆਪਾਂ ਮ੍ਰਿਤਕ ਦੀ ਮਾਤਾ ਦਾ ਬਲਵਿੰਦਰ ਕੌਰ ਦਾ ਬਿਆਨ ਹਾਸਲ ਕੀਤਾ ਵਾ, ਜਿਹਦੇ 6 ਦੋਸ਼ੀਆਂ ਦੇ ਬਰਖਲਾਫ ਮੁਕੱਦਮਾ ਦਰਜ ਹੋ ਚੁੱਕਾ ਵਾ।
ਤੇ ਗ੍ਰਿਫਤਾਰੀ ਬਾਕੀ ਆ, ਤੇ ਗ੍ਰਿਫਤਾਰ ਕਰਕੇ ਆਪਾਂ ਤੇ ਫਿਰ ਤੁਹਾਨੂੰ ਦੱਸਾਂਗੇ।
ਕੀ ਇਹਨਾਂ ਦਾ ਕਲੇਸ਼ ਕੀ ਸੀ, ਲੜਾਈ ਕਿਸ ਗੱਲ ਦੀ?
ਕਲੇਸ਼ ਕੋਈ ਇਹਨਾਂ ਦਾ ਕੱਲ੍ਹ ਹੀ ਝਗੜਾ ਹੋਇਆ, ਇਹ ਤੋਂ ਮੁੜ ਕੇ ਬਾਅਦ ਚ ਆਖਣ ਲੱਗੇ ਵੀ ਰਾਜੀਨਾਮਾ ਕਰਨਾ। ਉੱਥੇ ਜਦੋਂ ਰਾਜੀਨਾਮਾ ਕਰਨ ਗਏ ਆ, ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਹੋਈ ਆ। ਇਹਦੀ ਵਿਰੋਧੀ ਧਿਰ ਨੇ 6 ਮੁੰਡੇ ਆ, ਜਿਹੜਾ ਸਲੀਮ ਆ, ਏਲੀਆ, ਮਣੀ, ਜੋਕੀਨ, ਇੰਦਰਾਸ, ਸਲਮੋਨ, ਪਿੰਡ ਮੰਗੀਆਂ ਦੇ ਆ। ਇਹਨਾਂ ਉੱਥੇ ਉਹਨੂੰ ਕੁੱਟਮਾਰ ਕਰਕੇ ਤੇ ਕੋਈ ਤਿੱਖਾ ਹਥਿਆਰ ਮਾਰਿਆ ਤੇ ਮਗਰ ਮਗਰਾਂ 'ਚ, ਜਿੱਥੇ ਜ਼ਖਮੀ ਹੋਇਆ ਤੇ ਬਾਅਦ 'ਚ ਮੌਤ ਹੋ ਗਈ।
ਕੋਈ ਗ੍ਰਿਫਤਾਰੀ ਹੋਈ ਜੀ ਅਜੇ?
ਨਹੀਂ, ਗ੍ਰਿਫਤਾਰੀ ਹੋਣੀ ਹੈ ਜੀ।
ਕਦੋਂ ਤੱਕ ਲੱਗਦਾ ਕਿ ਗ੍ਰਿਫਤਾਰੀ ਹੋ ਜਾਏਗੀ?
ਰੇਡ ਕਰਨ ਗਈਆਂ ਪਾਰਟੀਆਂ, ਅੱਜ ਹੀ ਸ਼ਾਇਦ ਹੋ ਜਾਵੇ, ਹਾਸਲ ਹੋ ਜਾਵੇ ਕੋਈ ਨਾ ਕੋਈ।
ਪਰ ਉੱਥੇ ਕਹਿ ਰਹੇ ਕਿ ਮੌਕੇ ਦੇ ਉੱਤੇ ਤਿੰਨ ਬੰਦੇ ਫੜੇ ਵੀ ਆ।
ਨਹੀਂ, ਮੌਕੇ 'ਤੇ ਨਹੀਂ, ਇਹ ਗ੍ਰਿਫਤਾਰੀਆਂ ਹੋਣੀਆਂ ਅੱਜ ਹੀ, ਅੱਜ ਹੋ ਜਾਣਗੀਆਂ, ਟੀਮਾਂ ਬਾਹਰ ਗਈਆਂ ਸਾਡੀਆਂ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਵੈਸੇ?
ਵਜ੍ਹਾ ਰੰਜਿਸ਼ ਇਹੀ, ਆਪਸ ਵਿੱਚ ਮੁੰਡੇ ਇਕੱਠੇ ਰਹਿੰਦੇ ਸੀ ਪਹਿਲਾਂ, ਆਪਸ ਵਿੱਚ ਯਾਰੀ ਦੋਸਤੀ ਇਹਨਾਂ ਦਾ, ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਝਗੜੇ ਤੋਂ ਬਾਅਦ ਕਤਲ ਹੋ ਗਿਆ ਜੀ।